ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਤੋਂ ਫੇਰ ਤੁਹਾਡਾ ਮੇਰੇ ਆਪਣੇ ਚੈਨਲ ਤੇ। ਆਸ ਕਰਦਾ ਕਿ ਤੁਸੀਂ ਆਪੋ ਆਪਣੀ ਜਗ੍ਹਾ ਰਾਜੀ ਖੁਸ਼ੀ ਹੋਵੋਗੇ। ਸੋ ਤਰੀਕ ਅੱਜ ਹੈਗੀ ਬਾਰਾਂ ਤੇ ਹਰ ਦਿਨ ਦੀ ਤਰ੍ਹਾਂ ਅੱਜ ਵੀ ਗਰਮੀ ਬਹੁਤ ਜ਼ਿਆਦਾ ਪਈ ਆ ਤੇ ਅੱਜ ਵੀ ਚੁਤਾਲੀ ਤੋਂ ਪੰਤਾਲੀ ਡਿਗਰੀ ਟੈਂਪਰੇਚਰ ਸੀ। ਸੋ ਅੱਜ ਦਾ ਇੱਕ ਬਲੌਗ ਬਣਾ ਰਹੇ ਆ ਜੀ, ਤੇ ਅੱਜ ਦਾ ਜਿਹੜਾ ਬਲੌਗ ਆ ਉਹ ਅੱਜ ਬਹੁਤ ਸਾਰੇ ਜਿਹੜੇ ਮੇਰੇ ਇੰਸਟਾ ਦੇ ਵਿੱਚ ਮੈਨੂੰ ਦੇਖਦੇ ਹੋਣੇ, ਮੈਂ ਪੋਸਟ ਪਾਉਂਦਾ ਹੁੰਦਾ ਇੱਕ ਗੁਰਦੁਆਰਾ ਸਾਹਿਬ ਦੀ, ਤੇ ਉਹ ਆਪਣੇ ਤੋਂ ਗੁਰਦੁਆਰਾ ਹੈਗਾ ਦੋ ਕਿਲੋਮੀਟਰ ਤੇ ਪੰਡੋਰੀ ਮੁਸ਼ਾਰਕਤੀ ਬਾਬਾ ਮੜ੍ਹ ਸਾਹਿਬ। ਤਾਂ ਉੱਥੇ ਤਿੰਨ ਦਿਨ ਦਾ ਪ੍ਰੋਗਰਾਮ ਆ। ਅੱਜ ਕੀਰਤਨ ਦਰਬਾਰ ਆ, ਕੱਲ੍ਹ ਵੀ ਕੀਰਤਨ ਦਰਬਾਰ ਆ ਤੇ ਪਰਸੋਂ ਨੂੰ ਉੱਥੇ ਅਖੰਡ ਪਾਠ ਦੇ ਭੋਗ ਪਾਏ ਜਾਣਗੇ। ਸੋ ਅੱਜ ਮੈਂ ਤੁਹਾਨੂੰ ਉੱਥੇ ਲੈ ਕੇ ਚੱਲਦਾ ਤੇ ਅੱਜ ਕੀਰਤਨ ਦਰਬਾਰ ਤੁਹਾਨੂੰ ਦਿਖਾਉਂਦੇ ਆ, ਅੱਜ ਦਾ ਵੀ, ਕੱਲ੍ਹ ਦਾ ਵੀ, ਤੇ ਪਰਸੋਂ ਨੂੰ ਜਿੱਦਣ ਭੋਗ ਪਾਏ ਜਾਣਗੇ ਉੱਦਣ ਵੀ ਮੈਂ ਤੁਹਾਨੂੰ ਉਹ ਪ੍ਰੋਗਰਾਮ ਦਿਖਾਊਂਗਾ। ਤੇ ਮੇਰੇ ਨਾਲ ਚੱਲਾ ਆ ਆਸ਼ੂ, ਫੋਨ ਕਰ ਦਿੱਤਾ ਹੈ, ਥੋੜ੍ਹੇ ਟਾਈਮ ਤੱਕ ਉਹਨੇ ਆ ਜਾਣਾ ਤੇ ਉਸ ਤੋਂ ਬਾਅਦ ਤੁਹਾਨੂੰ ਉੱਥੇ ਦੇ ਦਰਸ਼ਨ ਦੀਦਾਰ ਕਰਾਉਂਦੇ ਆ। ਜੰਡਿਆਲੇ ਪਿੰਡ ਤੋਂ ਇਸ ਗੁਰਦੁਆਰੇ ਦੀ ਬਾਟ ਹੈਗੀ ਆ ਦੋ ਕਿਲੋਮੀਟਰ। ਸੋ ਉਹ ਸਾਹਮਣੇ ਤੁਸੀਂ ਗੁਰਦੁਆਰਾ ਦੇਖ ਸਕਦੇ ਆ ਜੋ ਕਿ ਲਾਈਟਾਂ ਨਾਲ ਫੁੱਲ ਸਜਾਇਆ ਗਿਆ ਆ। ਸੋ ਇਸ ਰੋਡ ਤੇ ਲਾਈਟਾਂ ਘੱਟ ਹੋਣ ਕਾਰਨ ਇਹ ਪੂਰੇ ਰੋਡ ਤੇ ਸਾਰਾ ਹਨੇਰਾ ਹੀ ਆ। ਸੋ ਮੈਂ ਤੇ ਨਾਲ ਆਸ਼ੂ ਚਲਾ ਰਿਹਾ ਮੋਟਰਸਾਈਕਲ। ਸੋ ਮੈਂ ਦੂਜਾ ਕੈਮਰਾ ਤਾਂ ਨਹੀਂ ਕੀਤਾ ਕਿ ਉਹਦੇ ਵਿੱਚ ਫੁੱਲ ਹਨੇਰਾ ਆ ਰਿਹਾ, ਵੀਡੀਓ ਆ ਨਹੀਂ ਰਹੀ। ਤੇ ਗੁਰਦੁਆਰਾ ਬਹੁਤ ਹੀ ਖੂਬਸੂਰਤ ਲੱਗ ਰਿਹਾ। ਇਹ ਦੋ ਦਿਨ ਗੁਰਦੁਆਰਾ ਇੱਦਾਂ ਹੀ ਸਜਿਆ ਰਹਿਣਾ, ਤੀਏ ਦਿਨ ਵੀ ਸਜਿਆ ਰਹਿਣਾ, ਕਿਉਂਕਿ ਤੀਏ ਦਿਨ ਅਖੰਡ ਪਾਠ ਦੇ ਭੋਗ ਪੈ ਜਾਣੇ ਆ ਤੇ ਉੱਦਣ ਸ਼ਾਮ ਨੂੰ ਇਸ ਗੁਰਦੁਆਰੇ ਦੀ ਸਮਾਪਤੀ ਹੈ। ਬਾਕੀ ਅਗਲਾ ਵਿਊ ਤੁਹਾਨੂੰ ਕੋਲ ਜਾ ਕੇ ਦਿਖਾਉਣਾ। ਤੇ ਅੱਜ ਕੁਛ ਰਾਗੀ ਜਥੇ ਵੀ ਉੱਥੇ ਆਉਣਗੇ ਜੋ ਕਿ ਕੀਰਤਨ ਨਾਲ ਤੁਹਾਨੂੰ ਬਿਲਕੁਲ ਨਿਹਾਲ ਕਰਨਗੇ। ਸੋ ਦੇਖਦੇ ਹਾਂ ਅੱਗੇ ਜਾ ਕੇ।
ਟਾਈਮ ਸਲੈਪ ਲਾ ਦਿਓ ਭਾਈ ਇੱਥੋਂ ਯਾਰ।
ਅਸੀਂ ਦੁਨਿਆਵੀ ਚੀਜ਼ਾਂ ਇਕੱਠੀਆਂ ਕਰਨੀਆਂ ਅਸੀਂ ਤਾਂ ਗੁਰੂ ਦਾ ਪਾਉਣ ਵਾਸਤੇ ਆਏ ਹਾਂ, ਜਿਹੜਾ ਰਸਤਾ ਪਿੱਛੇ ਹੈ ਸਾਡਾ। ਤੇਰੇ ਵੀ ਸਾਡੇ ਭਰਾਵਾ ਤੂੰ ਰਾਜ ਭਾਗ ਦਿਲ ਹੈ, ਰਾਜ ਭਾਗ ਅਤੇ ਇਹ ਰਾਜ ਭਾਗ ਸਾਨੂੰ ਨਹੀਂ ਚਾਹੀਦਾ। ਰਾਜ ਨਾ ਚਾਹੋ, ਮੁਕਤ ਨਾ ਚਾਹੋ।
ਬਹੁਤ ਵਧੀਆ ਕੀਤਾ।
ਮੰਗ ਕੇ ਕੀਤੀ ਹੈ ਰੋਮ ਰਾਜ ਭਾਗ ਨੇ ਉਹਦਾ ਮਹਾਂਪੁਰਸ਼ ਜਿਹੜੇ ਹੈ।
ਸੋ ਇਹ ਹੈ ਜੀ ਇਹਨਾਂ ਦੀ ਪਾਰਕਿੰਗ। ਪਹਿਲਾਂ ਪਾਰਕਿੰਗ ਦੂਜੀ ਸਾਈਡ ਹੁੰਦੀ ਸੀ, ਫਿਰ ਇਹਨਾਂ ਨੇ ਸਪੈਸ਼ਲ ਇੱਥੇ ਆ ਪਾਰਕਿੰਗ ਬਣਾਈ ਹੈ। ਤੁਸੀਂ ਆ ਦੇਖ ਸਕਦੇ ਆ ਮੋਟਰਸਾਈਕਲ, ਗੱਡੀਆਂ ਦੀ ਸਾਰਿਆਂ ਦੀ ਪਾਰਕਿੰਗ ਇੱਥੇ ਆ। ਸੋ ਇੱਥੇ ਲਾਵਾਂਗੇ ਮੋਟਰਸਾਈਕਲ ਤੇ ਉਸ ਤੋਂ ਬਾਅਦ ਚੱਲਾਂਗੇ ਅੰਦਰ। ਇੱਥੇ ਲਾ ਦੇ ਆ।
ਕਰੋ ਅਰਦਾਸ ਆਪਣੇ
ਚੱਕ ਗਲਾਸ। ਸਾਨੂੰ ਲੱਗਾ ਕਿ ਸ਼ਿਕੰਜ ਵੀ ਹੋਣੀ ਆ, ਪਰ ਇੱਥੇ ਹੈਗੀ ਬ੍ਰਹਮੀ। ਸੋ ਬ੍ਰਹਮੀ ਦਾ ਇੱਕ ਇੱਕ ਗਲਾਸ ਪੀ ਕੇ ਫੇਰ ਜਾਂਦੇ ਅੰਦਰ ਦਰਬਾਰ ਸਾਹਿਬ 'ਚ ਮੱਥਾ ਟੇਕਣ। ਬਾਕੀ ਟੇਸਟੀ ਬਣੇ। ਉਹਨਾਂ ਲਾਇਆ।
ਆਪਣੇ ਸਤਿਗੁਰ ਵਾ ਕਰੋ ਅਰਦਾਸ ਆਪਣੇ ਸਤਿਗੁਰ ਵਾ। ਵਾਹਿਗੁਰੂ ਵਾਹਿਗੁਰੂ। ਹੁੰਦਾ ਉਸ ਲਈ ਇੱਕ ਵੀ ਪੈਸਾ ਨਹੀਂ ਖਰਚਦਾ। ਉਹ ਪਤਾ ਕੀ ਹੈ?
ਪਹਿਲਾਂ ਇਹ ਪ੍ਰੋਗਰਾਮ ਇੱਕ ਉੱਥੇ ਵੱਖਰਾ ਹਾਲ ਹੈ ਜਿਹਦੇ ਵਿੱਚ ਹੁੰਦਾ ਸੀ। ਗਰਮੀ ਕਰਕੇ ਇਹਨਾਂ ਨੇ ਦਰਬਾਰ ਸਾਹਿਬ ਦੇ ਅੰਦਰ ਹੀ ਰੱਖਿਆ, ਪਰ ਦਰਬਾਰ ਸਾਹਿਬ ਦੇ ਅੰਦਰ ਜਗ੍ਹਾ ਘੱਟ ਹੋਣ ਕਰਕੇ ਇਹਨਾਂ ਨੇ ਇਹ ਪ੍ਰੋਗਰਾਮ ਐਤਕੀ ਬਾਹਰ ਵੀ ਥੋੜ੍ਹਾ ਕੀਤਾ, ਕਿਉਂਕਿ ਸੰਗਤ ਜ਼ਿਆਦਾ ਹੋਣ ਕਰਕੇ। ਇਸ ਲਈ ਅੱਧੀ ਸੰਗਤ ਬਾਹਰ ਬੈਠੀ ਹੈ ਤੇ ਅੱਧੀ ਸੰਗਤ ਹੈਗੀ ਅੰਦਰ। ਇਸੇ ਕਰਕੇ ਇਹਨਾਂ ਨੇ ਬਾਹਰ ਲਾਈਆਂ ਐਲ ਈ ਡੀਆਂ। ਆਹ ਉਹ ਐਲ ਈ ਡੀ ਲਾਈ ਆ।
ਬਣਾ ਲਓ ਟੋਕਨ ਲਈ।
ਲਿਆਓ ਜੋੜੇ।
ਇੱਕ ਵਾਰ ਪੜੋ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਇੱਕ ਵਾਰ ਤੋਂ ਫਿਰ ਸਵਾਗਤ ਹੈ ਮੇਰੇ ਆਪਣੇ ਚੈਨਲ ਤੇ। ਆਸ ਕਰਦਾ ਕਿ ਤੁਸੀਂ ਆਪੋ ਆਪਣੀ ਜਗ੍ਹਾ ਰਾਜੀ ਖੁਸ਼ੀ ਹੋਵੋਗੇ। ਸੋ ਦੋਸਤੋ, ਅੱਜ ਤਰੀਕ ਹੈਗੀ ਆ ਚੌਦਾਂ ਜੂਨ ਤੇ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਤਿੰਨ ਦਿਨ ਪ੍ਰੋਗਰਾਮ ਹੋਣਾ ਸੀਗਾ ਗੁਰਦੁਆਰਾ ਸਾਹਿਬ। ਮੈਂ ਪਹਿਲੇ ਦਿਨ ਬਾਰਾਂ ਤਰੀਕ ਨੂੰ ਗਿਆ ਸੀ, ਕੱਲ੍ਹ ਮੇਰੇ ਤੋਂ ਜਾ ਨਹੀਂ ਹੋਇਆ ਤੇ ਅੱਜ ਉੱਥੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਤਾਂ ਅੱਜ ਆਪਾਂ ਚੱਲੇ ਹਾਂ ਉੱਥੇ ਮੱਥਾ ਟੇਕਣ ਤੇ ਇਹ ਜੋੜ ਮੇਲਾ ਹੁੰਦਾ ਆ, ਹਰ ਸਾਲ ਹੁੰਦਾ ਆ, ਅਠਵੰਜਵਾਂ ਜੋੜ ਮੇਲਾ ਆ ਇਹ। ਤੇ ਫਿਲਹਾਲ ਜਾ ਮੈਂ ਅੱਜ ਇਕੱਲਾ ਰਿਹਾ, ਨਾਲ ਮੇਰੇ ਕੋਈ ਨਹੀਂ, ਮੇਰੇ ਜਿੰਨੇ ਯਾਰ ਦੋਸਤ ਸੀਗੇ ਸਾਰੇ ਤਾਂ ਬਾਹਰ ਚੱਲ ਗਏ। ਇੱਕ ਦੋ ਜਿਹੜੇ ਇੱਥੇ ਹੈਗੇ ਕੰਮ ਵੀ ਕਰਦੇ ਆ ਤੇ ਉਹ ਅੱਜ ਬਿਜ਼ੀ ਆ ਆਪਣੀ ਰੂਟੀਨ ਤੇ ਡਿਊਟੀ ਤੇ, ਤੋਂ ਮੈਂ ਇਕੱਲਾ ਹੀ ਜਾ ਰਿਹਾ ਤੇ ਜਾ ਕੇ ਮੱਥਾ ਟੇਕਦਾ ਤੇ ਤੁਹਾਨੂੰ ਕਰਾਉਣਾ ਦਰਸ਼ਨ। ਬਾਕੀ ਦਿਨਾਂ ਵਾਂਗੂ ਅੱਜ ਵੀ ਟੈਂਪਰੇਚਰ ਉਨਾ ਹੀ ਆ, ਮੈਨੂੰ ਲੱਗਦਾ ਦੁਪਹਿਰ ਦੇ ਦੋ ਤਿੰਨ ਵਜੇ ਤੱਕ ਟੈਂਪਰੇਚਰ ਤਰਤਾਲੀ ਜਾਂ ਚੁਤਾਲੀ ਪੰਤਾਲੀ ਡਿਗਰੀ ਤੇ ਚਲੇ ਜਾਣਾ ਆ। ਸੋ ਉੱਥੇ ਸਾਰੇ ਪ੍ਰਬੰਧ ਹੈਗੇ ਆ ਗੁਰਦੁਆਰੇ, ਛਬੀਲਾਂ ਲੱਗੀਆਂ ਆ, ਟੈਂਟ ਲੱਗੇ ਆ, ਪੱਖੇ ਲੱਗੇ ਆ, ਸਾਰਾ ਕੁਛ। ਤੇ ਬਾਕੀ ਜਾ ਕੇ ਤੁਹਾਨੂੰ ਦਿਖਾਉਂਦੇ ਆ ਕਿੰਨਾ ਕੁ ਰਸ਼ ਆ ਤੇ ਕਰੋ ਦਰਸ਼ਨ ਅੱਜ ਮੇਰੇ ਨਾਲ ਪੰਡੋਰੀ ਮੁਸ਼ਾਰਕਤੀ ਗੁਰਦੁਆਰਾ ਬਾਬਾ ਮੜ੍ਹ ਸਾਹਿਬ ਦੇ। ਧੁੱਪ ਬਹੁਤ ਤੇਜ਼ ਆ, ਪਰ ਅੱਜ ਹਵਾ ਚੱਲਦੀ ਕਰਕੇ ਥੋੜ੍ਹਾ ਜਿਹਾ ਮੌਸਮ ਦੇ ਵਿੱਚ ਗਿਰਾਵਟ ਆਈ ਹੈ। ਤੇ ਜਿਸ ਰੋਡ ਤੇ ਮੈਂ ਜਾ ਰਿਹਾ, ਇਹ ਰੋਡ ਤਾਂ ਵੈਸੇ ਹਲੇ ਖਾਲੀ ਆ, ਧੁੱਪ ਕਰਕੇ ਸੰਗਤ ਇਸ ਵੇਲੇ ਘੱਟ ਆਉਂਦੀ ਹੋਣੀ ਆ, ਜਾਂ ਤਾਂ ਸਵੇਰੇ ਚਲੇ ਗਈ ਹੋਣੀ ਆ। ਹਵਾ ਚੱਲਦੀ ਕਰਕੇ ਮੈਂ ਕੁਝ ਜੋ ਬੋਲਦਾ ਉਹ ਸ਼ਾਇਦ ਤੁਹਾਨੂੰ ਘੱਟ ਸੁਣਾਈ ਦਿੰਦਾ ਹੋਵੇ। ਸੋ ਬਾਕੀ ਗੁਰਦੁਆਰੇ ਦੇ ਨੇੜੇ ਪਹੁੰਚ ਕੇ ਉੱਥੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ।
ਮੱਥਾ ਟੇਕ ਕੇ ਆਪਾਂ ਬੈਠੇ ਆ ਬਾਹਰ ਦਰਬਾਰ ਸਾਹਿਬ ਤੋਂ ਬਾਹਰ, ਤਾਂ ਮੇਰੇ ਨਾਲ ਬੈਠੇ ਆ ਮੇਰਾ ਮਿੱਤਰ ਜੋਨੀ ਕੋਗੜਾ, ਜੋ ਕਿ ਸੇਵਾ ਕਰ ਰਹੇ ਨੇ ਵੀਡੀਓਗ੍ਰਾਫੀ ਦੀ। ਇੱਥੇ ਦਾ ਤੁਸੀਂ ਸਾਰਾ ਲਾਈਵ ਦੇਖ ਸਕਦੇ ਆ ਦਰਬਾਰ ਸਾਹਿਬ ਤੋਂ, ਲੰਗਰ ਹਾਲ ਤੋਂ ਤੇ ਸਾਰੇ ਪਾਸਿਓਂ। ਤੇ ਇਹ ਮੇਰੇ ਵੀਰ ਹਰ ਐਤਵਾਰ ਸੇਵਾ ਵੀ ਕਰਦੇ ਆ ਸ਼ਾਮ ਨੂੰ, ਸ਼ਾਮ ਨੂੰ ਵੀ ਤੁਸੀਂ ਲਾਈਵ ਦੇਖ ਸਕਦੇ ਆ। ਇਹ ਇਦਾਂ ਲਾਈਵ ਆ, ਜਿਹੜਾ ਮੇਰਾ ਵਲੌਗ ਆਉਣਾ ਉਹ ਆਉਣਾ ਤਾਂ ਬਾਅਦ ਚ ਆ ਲਾਈਵ ਤੋਂ, ਪਰ ਇਹ ਲਾਈਵ ਨੂੰ ਤੁਸੀਂ ਸਟ੍ਰੀਮਿੰਗ ਵੀ ਦੇਖ ਸਕਦੇ ਆ, ਸਟ੍ਰੀਮਿੰਗ ਦੇਖ ਸਕਦੇ ਆ ਨਾ ਬਾਅਦ ਵਿੱਚ। ਬਾਅਦ ਵਿੱਚ ਵੀ ਤੁਸੀਂ ਇਸ ਨੂੰ ਪ੍ਰੋਗਰਾਮ ਦੇਖ ਸਕਦੇ ਆ, ਨੌ ਨੌ ਘੰਟੇ ਦਾ ਇਸ ਚੈਨਲ ਤੇ ਲਾਈਵ ਪਿਆ ਆ। ਤੇ ਇਹ ਮੇਰੇ ਵੀਰ ਪਿਛਲੇ ਤਿੰਨ ਦਿਨ ਤੋਂ ਸੇਵਾ ਨਿਭਾ ਰਹੇ ਨੇ ਇੱਥੇ, ਬਾਰਾਂ, ਤੇਰਾਂ, ਚੌਦਾਂ। ਅੱਜ ਵੀ ਇਹਨਾਂ ਦੀ ਸੇਵਾ ਸਾਰੇ ਦਿਨ ਚੱਲਣੀ ਆ, ਸ਼ਾਮ ਨੂੰ ਪ੍ਰੋਗਰਾਮ ਸਮਾਪਤ ਕਰਕੇ ਇਹਨਾਂ ਨੇ ਇੱਥੋਂ ਜਾਣਾ। ਬਾਕੀ ਇਹਨਾਂ ਤੋਂ ਪੁੱਛਦੇ ਆ ਕਿ ਇਹ ਜੇ ਕੁਝ ਕਹਿਣਾ ਚਾਹੁੰਦੇ ਆ। ਕੁਛ ਕਹੋਗੇ ਵੀਰ ਜੀ? ਕੁਛ ਨਹੀਂ ਕਹਿਣਾ ਚਾਹੁੰਦੇ। ਤੇ ਮੈਂ ਫੇਰ ਕਹਿੰਦਾ, ਇਹਨਾਂ ਦਾ ਚੈਨਲ ਆ ਦਰਪਣ ਸਟੂਡੀਓ ਜੰਡਿਆਲਾ। ਤੁਸੀਂ ਵੈਸੇ ਵੀ ਪਿੰਡ ਦਾ ਅਗਰ ਕੋਈ ਲਾਈਵ, ਕੋਈ ਧਾਰਮਿਕ ਪ੍ਰੋਗਰਾਮ ਅਗਰ ਕੋਈ ਦੇਖਣਾ ਚਾਹੁੰਦੇ ਆ ਤਾਂ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਉੱਥੇ ਬਹੁਤ ਸਾਰੇ ਪ੍ਰੋਗਰਾਮ ਪਏ ਆ। ਜੰਡਿਆਲੇ ਦਾ ਕੋਈ ਵੀ ਮੇਲਾ, ਕੋਈ ਵੀ ਪ੍ਰੋਗਰਾਮ ਹੋਵੇ ਤਾਂ ਇਹਨਾਂ ਦੇ ਚੈਨਲ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਖਾਣੇ ਪਕੌੜੇ ਹੋਰ? ਕਿਹੜਾ ਪਿੰਡ ਤੁਹਾਡਾ ਹੈ? ਖੋਤਣਾ। ਖੋਤਣਾ। ਸੰਗਤ ਬਹੁਤ ਦੂਰੋਂ ਦੂਰੋਂ ਆਈ ਆ, ਨਾਲ ਦੇ ਲਾਗੇ ਛਾਗੇ ਕਾਫੀ ਪਿੰਡਾਂ ਤੋਂ।
ਉਹ ਲੈ ਜਾਂਦੇ।
ਆਓ ਜੀ, ਅਗਲੇ ਨੇ ਮੈਡਲ ਵੀ ਨਾਲੇ ਹੀ ਪਾਤਾ। ਇਹ ਤੇਰੇ 'ਚ ਖੂਨ ਜ਼ਿਆਦਾ ਲੱਗਦਾ ਨਾ।
ਬਹੁਤ।
ਉਹ ਦੇਖੋ, ਨਾਲ ਭਰ ਵੀ ਗਿਆ, ਹਲੇ ਲਾਈ ਸੀ ਕੈਨੀ, ਉਹ ਥੈਲੀ ਜੀ ਭਰ ਵੀ ਗਈ ਨਾਲ ਹੀ। ਚਲੋ, ਉੱਠਣ ਦਾ ਟਾਈਮ ਵੀ ਹੋ ਗਿਆ ਤੇਰਾ ਤੇ ਅਵਾਰਡ ਦੇ ਦਿੱਤਾ ਤੈਨੂੰ। ਇਹਨਾਂ ਤੋਂ
ਮੈਡਲ, ਮੈਡਲ, ਮੈਡਲ।
ਰਿਫਰੈਸ਼ਮੈਂਟ ਲੈ ਕੇ ਜਾਈ ਇਹਨਾਂ ਤੋਂ। ਸੋ ਇੱਕ ਆਹ ਵੀਰ ਆ ਤੇ ਉਹ ਵੀਰ ਵੀ ਦੇ ਰਿਹਾ ਖੂਨ। ਕੁਝ ਸਕਿੰਟਾਂ ਦੇ ਵਿੱਚ ਹੀ ਉਹ ਥੈਲੀ ਜਿਹੀ ਭਰ ਗਈ। ਇਹ ਉਹ ਸਰੋਵਰ ਹੈ ਜੀ, ਜਦੋਂ ਅਸੀਂ ਇੱਥੇ, ਹੁਣ ਤਾਂ ਨਹੀਂ, ਬਹੁਤ ਟਾਈਮ ਹੋ ਗਿਆ, ਜਦੋਂ ਸਕੂਲ ਟਾਈਮ ਪੜ੍ਹਦੇ ਹੁੰਦੇ ਸੀ ਤਾਂ ਬੜਾ ਹੀ ਨਹਾਉਣ ਆਉਂਦੇ ਹੁੰਦੇ ਸੀ। ਤਾਂ ਆਹ ਜਿਹੜਾ ਥਾਂ ਤੁਸੀਂ ਦੇਖਦੇ ਆ, ਪਹਿਲਾਂ ਇੱਥੇ ਇਹਨਾਂ ਨੇ ਦਰਬਾਰ ਸਾਹਿਬ ਬਣਾਉਣ ਬਾਰੇ ਸੋਚਿਆ ਸੀ ਬਹੁਤ ਟਾਈਮ ਪਹਿਲਾਂ, ਬਹੁਤ ਕਾਫੀ ਟਾਈਮ ਹੋ ਗਿਆ, ਪਰ ਉਦੋਂ ਅੰਮ੍ਰਿਤਸਰ ਵਾਲਿਆਂ ਨੇ ਮਨਾ ਕਰ ਦਿੱਤਾ ਸੀਗਾ, ਤੋਂ ਤਾਂ ਕਰਕੇ ਪ੍ਰੋਜੈਕਟ ਉੱਥੇ ਰੁਕ ਗਿਆ ਸੀਗਾ। ਤੇ ਆ ਬਾਕੀ ਸਰੋਵਰ ਦੀ ਬਹੁਤ ਡੂੰਘਾਈ ਆ ਤੇ ਇਸ ਕਰਕੇ ਉਹ ਗਾਂਹ ਜਾਣ ਤੋਂ ਬਹੁਤ ਖਤਰਾ, ਕਿਉਂਕਿ ਬਹੁਤ ਜ਼ਿਆਦਾ ਡੂੰਘਾ ਇਹ, ਤਾਂ ਕਰਕੇ ਇੱਥੇ ਨਹਾਉਂਦੇ ਹੁੰਦੇ ਆ। ਆ ਮੱਛੀਆਂ ਤੇ ਦੇਖ ਸਕਦੇ ਆ, ਇਹਦਾ ਜਿਹੜਾ ਸਟਰਕਚਰ ਆ, ਜਿਹੜਾ ਇਹਦਾ ਨਕਸ਼ਾ ਆ, ਸੇਮ ਟੂ ਸੇਮ ਉੱਦਾਂ ਪਹਿਲਾਂ ਇਹਨਾਂ ਨੇ ਬਣਾਇਆ ਸੀਗਾ। ਤੇ ਹੁਣ ਉੱਧਰ ਕੁਛ ਨਿਆਣੇ ਬੱਚੇ ਨਹਾਉਂਦੇ ਆ, ਦਿਖਾਉਣਾ ਤੁਹਾਨੂੰ ਮੈਂ। ਉਹ ਬੂਟਿਆਂ ਦੀ ਸੇਵਾ ਚੱਲ ਰਹੀ ਆ ਵੀ ਤੁਸੀਂ ਕੋਈ ਵੀ ਬੂਟਾ ਇੱਥੋਂ ਲੈ ਕੇ ਜਾ ਕੇ ਆਪਣੇ ਘਰ ਲਾ ਸਕਦੇ ਆ। ਸੋ ਸੰਗਤ ਇੱਥੋਂ ਬੂਟੇ ਖਰੀਦਦੀ ਆ, ਸੋ ਸੰਗਤ ਇੱਥੋਂ ਬੂਟੇ ਲੈ ਕੇ ਜਾਂਦੀ ਆ ਜੀ। ਤਰ੍ਹਾਂ ਤਰ੍ਹਾਂ ਦੇ ਬੂਟੇ ਪਏ ਆ ਇੱਥੇ।
ਜਿਹੜਾ ਇਨਸਾਨ ਬੀਜ ਹੈ ਨੇਕੀ ਦਾ ਬੋ ਜਾਂਦਾ, ਦੁਨੀਆ ਤੇ ਅਮਰ ਹਮੇਸ਼ਾ ਖੱਤ ਉਹ ਹੋ ਜਾਂਦਾ, ਦੁਨੀਆ ਤੇ ਅਮਰ ਹਮੇਸ਼ਾ। ਉਹਨਾਂ ਦੀ ਯਾਦਗਾਰ ਤੇ ਮੇਲੇ ਵੀ ਲੱਗਦੇ ਨੇ, ਉਹਨਾਂ ਦੀ ਯਾਦਗਾਰ ਤੇ ਮੇਲੇ ਵੀ ਲੱਗਦੇ ਨੇ। ਭਲਿਆਂ ਪੁਰਸ਼ਾਂ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ, ਭਲਿਆਂ ਪੁਰਸ਼ਾਂ ਦੀਆਂ ਯਾਦਾਂ।
ਪੀਰ ਹੈ, ਹੁਣ ਤੁਸੀਂ ਸ਼ਨਾਖਤ ਕਰ ਲਓ, ਇਹਦੇ ਪੀਰ ਮੁਹੰਮਦ ਕਾਜ਼ੀ ਸਲੋਹ ਵਾਲਾ ਚੱਲਿਆ। ਮਹਾਰਾਜ ਦੇ ਕਈ ਲੋਕ ਦਰਸ਼ਨ ਕਰ ਚੁੱਕੇ ਹੈ। ਕੁਝ ਇਤਿਹਾਸਕਾਰ ਕਹਿੰਦੇ ਆ ਮਹਾਰਾਜ ਨੂੰ ਫਾਰਸੀ ਵੀ ਪੜ੍ਹਾਉਂਦਾ ਰਿਹਾ ਸੀ।